ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਹਨਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਪਿਓਰ shaiwal ਜਿਹੜੀ ਸੇਲ ਆ, ਡਿਟੇਲ ਇਹਦੀ ਆਪਾਂ ਲੈ ਕੇ ਦਿੰਦੇ ਆ ਵੀਰ ਤੋਂ, ਕਿਹੜਾ ਸੂਆ ਸੂਈ ਵੀ ਆ ਤੇ ਕੀ ਇਹਦੀ ਗੱਲਬਾਤ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
98788 80777 ਜੀ।
ਜਿਹੜੇ ਆਪਾਂ shaiwal ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੋਈ ਆ ਹੁਣੇ?
ਇਹ ਵੀਰੇ ਪਹਿਲੇ ਸੂਏ ਆਪਣੇ ਕੋਲੇ ਸੂਈ ਸੀ, ਹੁਣ ਦੂਸਰੇ ਵਾਸਤੇ 7 ਮਹੀਨਿਆਂ ਦੀ ਗੱਭਣ।
7 ਮਹੀਨੇ ਲਗਭਗ ਪੂਰੇ ਹੋ ਗਏ?
ਹਾਂ, ਬਸ ਉਹ ਘੱਟ ਹੋਣਗੇ ਥੋੜੇ, 5-7 ਦਿਨ ਜੀ, 10 ਦਿਨ।
ਲਗਭਗ ਮੰਨੀਏ 2 ਮਹੀਨੇ ਤੋਂ ਉੱਪਰ ਬਾਕੀ ਪਿਆ ਸੂਣ ਚ।
ਹਾਂ, 2 2.25, 2.5 ਮਹੀਨੇ ਲਊ ਜੀ।
ਕਿੰਨਾ ਕੁ ਦੁੱਧ ਚੋਇਆ ਪਿਆ ਤਾਜੀ ਦਾ?
ਇਹਦਾ ਵੀਰੇ ਆਪਾਂ ਤਾਜੀ ਦਾ ਪਹਿਲੇ ਸੂਏ 15 ਕਿਲੋ ਦੁੱਧ ਚੋਇਆ ਤੇ ਚਾਰ ਦੰਦ ਸੀਗੀ ਇਹ ਮੂੰਹੋਂ ਪਹਿਲਾਂ।
ਠੀਕ ਆ, ਹੁਣ ਸਿੱਗੀ ਹੋ ਗਈ ਉਹ ਬਾਹਲਾ ਹੋਗਾ।
ਹੁਣ ਵੱਧ ਤੋਂ ਵੱਧ ਛਿੱਗੀ ਹੋ ਗਈ, ਹੋ ਸਕਦਾ ਚਾਰ ਦੰਦ ਦੀ ਹੋਵੇ ਜੀ।
ਠੀਕ ਹੈ, ਤੇ ਵਧੀਆ ਮੰਨ ਕੇ ਚੱਲ ਵੀ ਲੰਬਾ ਟਾਈਮ ਦੁੱਧ ਦਿੱਤਾ।
ਹਾਂ, ਲੰਬਾ ਟਾਈਮ ਦੁੱਧ ਦਿੰਦੀ ਆ। ਹੁਣ ਡਰਾਈ ਕਰੀ ਆ ਵੀਰੇ ਆਪਾਂ, ਥੋੜੇ ਦਿਨ ਹੀ ਹੋਏ।
ਠੀਕ ਹੈ, ਮਤਲਬ ਲਗਭਗ ਥੋੜੇ ਦਿਨ ਹੀ ਹੋਏ ਲੱਗਦੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕੋਈ ਹਿੱਲ ਚੱਲ ਵਗੈਰਾ ਠੰਡੀ ਸੀ?
ਨਾ ਨਾ, ਠੰਡੀ ਪੂਰੀ ਹੈ ਬਾਈ, ਠੰਡੀ ਤਾਂ ਜਿਵੇਂ ਮਰਜ਼ੀ ਜਵਾਕ ਹੱਥ ਫੇਰੀ ਜਾਵੇ, ਕੋਈ ਸਿਆਣਾ ਫੇਰੀ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ, ਜਿਹੜੇ ਆਪਾਂ 7 ਮਹੀਨੇ ਕਹਿੰਦੇ ਆ।
ਲੈ
ਠੀਕ ਹੈ, ਇਹ ਆਪਾਂ ਸੀਮਨ ਆਪ ਰਖਾਇਆ ਇਹਦਾ ਜਮਾ?
ਲੈ ਤੂੰ ਚੱਕੂ। ਹਾਂਜੀ, ਨੂਰ ਮਹਿਲ ਵਾਲਾ ਇਹਦੇ ਸੀਮਨ ਲੱਗਿਆ ਹੋਇਆ ਜੀ।
ਠੀਕ ਹੈ, ਕਾਪੀ ਤੇ ਨੋਟ ਆ ਜਮਾ।
ਹਾਂਜੀ ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ?
ਰੇਟ ਵੀਰੇ ਆਪਾਂ ਇਹਦਾ ਲੈਣ ਦੇਣੀ ਕਰਾਂਗੇ 35,000 ਰੁਪਏ।
ਗੁੰਜਾਇਸ਼ ਹੋ ਜੂਗੀ?
ਆ ਮੌਕੇ ਤੇ ਬਸ ਮਾਣ ਤਾਣੀ ਕਰਾਂਗੇ। ਕਿਉਂ ਆਏ ਤੈਨੂੰ ਪਤਾ ਵੀਰੇ, shaiwal ਦਾ ਦੁੱਧ ਤੂੰ ਆਪ ਹੀ ਦੇਖਦਾ, 6 6.5 ਫੈਟ ਆਉਂਦੀ ਰਹੀ ਹੈ ਇਹਦੀ। ਮੱਝਾਂ ਦੇ ਕੰਪੇਅਰ ਮੱਝਾਂ ਨੂੰ ਵੀ ਚੰਗਾ ਦੁੱਧ ਮੰਨਿਆ ਜਾਂਦਾ ਉਹਨਾਂ ਨੂੰ।
ਠੀਕ ਹੈ, ਸੂਣਾ ਵੀ ਜਾ ਕੇ ਜਮਾ ਵੱਢੇ ਜਾਣੇ ਹਨਾ।
ਹਾਂ, ਸੂਈ ਵੱਢ ਲਈ।
ਧੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਬਿਲਕੁਲ ਡਰਾਈ। 35,000 ਰੁਪਏ ਦੀ, 15 ਕਿਲੋ ਦੁੱਧ ਦਾ ਪਲੂਣ ਦਾ ਪਾਇਆ ਵਾ, ਦੂਜਾ ਸੂਆ ਸੂਈ ਵੀ ਆ, ਸਾਰਾ ਬਾਇਓਡਾਟਾ ਮਿਲੂ ਤੇ ਜਿੰਦ ਜਾਨ ਰਾਜੀ, ਪਲੀ ਪੁਲੀ ਬਹੁਤ ਆ। ਤੇ ਮੰਨ ਕੇ ਚੱਲੋ ਵੀ ਮੂਹਰੇ 16 ਦੇ ਤੇ 17 ਦੇ ਆਪਣੀ ਕਿਸਮਤ, ਸੌਰੀ ਖੁਰਾਕ ਤੇ ਡਿਪੈਂਡ ਆ, ਪਰ ਬੈੜ ਚੰਗੀ ਆ। ਕਾਪੀ ਤੇ ਵੀਰ ਦੇ ਦਿਨ ਜਮਾ ਨੋਟ ਕਰੇ ਪਿਆ। ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਅੱਗੇ ਇੱਕ ਆਪਾਂ ਤੁਹਾਨੂੰ ਸਾਹਣ ਦਿਖਾਉਣਾ, ਬੂਰਾ ਸਾਹਣਾ ਨੀਲੀ ਰਾਵੀ ਦੇ ਵਿੱਚ ਜਿਹੜਾ ਇਹ। ਤੇ ਵੀਰੇ ਆਪਾਂ ਕ੍ਰੋਸਿੰਗ ਬਾਅਦ ਛੱਡਿਆ ਕਰਨਾ?
ਹਾਂ ਵੀਰੇ, ਹੁਣ ਆਪਾਂ ਇਰਾਦਾ ਬਣਾਇਆ ਵੀ ਇਹਦਾ ਡਾਇਰੈਕਟ ਕ੍ਰੋਸਿੰਗ ਵਾਸਤੇ ਆਪਾਂ ਛੱਡ ਦਿਆ ਕਰਾਂਗੇ।
ਠੀਕ ਹੈ ਜੀ, ਮਾਂ ਵੀ ਆਪਣੇ ਘਰੇ ਖੜੀ ਹੈ ਹਨਾ?
ਮਾਂ ਆਪਣੇ ਕੋਲੇ ਘਰੇ ਆ ਜੀ। 17 18 ਕਿਲੋ ਦੁੱਧ ਆ ਤਾਜੀ ਦਾ।
ਠੀਕ ਹੈ,
BFA ਤੋਂ ਦੂਜੇ ਨੰਬਰ ਤੇ ਆ ਜੀ ਵੀਰੇ ਹੁਣ ਇਹ ਧਨੌਲੀ ਮੁੰਡੇ ਤੋਂ।
ਪਿਛਲੇ ਸਾਲ ਕਿੰਨੇ ਨੰਬਰ ਤੇ ਆਇਆ ਸੀ?
ਪਿਛਲੇ ਸਾਲ ਪੰਜਵੇਂ ਤੇ ਸੀਗਾ ਜੀ, ਇਸ ਸਾਲ ਦੂਜੇ ਤੇ ਆਇਆ।
ਠੀਕ ਹੈ, ਤੇ ਮੱਝ ਕ੍ਰਾਸ ਕਰਾ ਲਈਏ ਤੇ ਇੱਕ ਅੱਧੀ ਆਪਾਂ
ਹਾਂਜੀ। ਇਹਦੇ ਮੱਝ ਨਾਲ ਇੱਕ ਹੀ ਕਰਾਈ ਹੈ ਵੀਰੇ ਆਪਾਂ ਬਸ ਕ੍ਰਾਸ।
ਚੈੱਕ ਹੋ ਗਈ ਉਹ, ਮਤਲਬ ਕਨਸੀਵ ਵਧੀਆ ਕਰਦਾ ਹੈਗਾ।
ਹਾਂਜੀ ਹਾਂ। ਹਾਂ, ਕਨਸੀਵ ਹੁੰਦੀ ਹੈ।
ਤੇ ਕੀ ਇਹਦੀ ਫੀਸ ਹੋ ਕ੍ਰੋਸਿੰਗ ਦੀ?
ਇਹਦੀ ਫੀਸ ਬਸ ਵੀਰੇ ਆਪਾਂ ਜੈਸ ਨੂੰ 1500 ਰੁਪਈਆ ਰੱਖਾਂਗੇ, ਕੋਈ 2000 ਨਹੀਂ, ਕੋਈ 2500 ਨਹੀਂ ਬਸ।
ਠੀਕ ਹੈ, 1500 ਚ ਮੱਝਾਂ ਕ੍ਰਾਸ ਕਰਾਵਾਂਗੇ ਆਪਾਂ।
ਹਾਂਜੀ ਹਾਂ।
ਸੋ ਵੀਰੋ, ਬਹੁਤ ਸੋਹਣਾ ਕੱਟਾ, ਪਿਓਰ ਬੂਰਾ ਨੀਲੀ ਰਾਵੀ ਦੇ ਵਿੱਚ ਆ ਤੇ ਬਹੁਤ ਚੰਗੇ ਰਿਕਾਰਡ ਦਾ ਸਾਹਣ ਆਏ। ਸੋ ਟੈਸਟੀਕਲ ਵਗੈਰਾ ਦੇਖੋ ਜਮਾ, ਹਾਲੇ ਤਾਂ ਮੰਨ ਕੇ ਚੱਲੀਏ ਵੀ ਚੌਗਾ ਹੋਇਆ ਹੋਣਾ ਕਿ ਨਹੀਂ, ਦੋ ਦੰਦ ਬੱਚਾ ਹੈ ਤਾਂ ਹੋਰ ਵਧੀਆ ਗਰੋਥ ਕਰੂਗੀ ਕਰਨੀ ਇਹਨੇ।
ਨਾ ਨਾ, ਦੋ ਦੰਦ ਆ ਜੀ।
ਤੇ ਪੂਰੇ ਰਿਕਾਰਡ ਵਾਲਾ ਸੰਗਾ ਸਾਹਣ ਆ, ਮਾਂ ਵੀ ਮੇਰੇ ਕੋਲ ਘਰੇ ਖੜੀ ਆ ਤੇ ਬਾਬਰ ਟੂ ਦਾ ਤਾਂ ਨਸੀ ਦਲਦਾ ਹਨਾ।
ਬਾਬਰ ਟੂ ਦਾ ਬੱਚਾ ਵੀਰੇ।
ਸੋ ਇਹ ਜੀ ਮਾਂ ਖੜੀ ਹੈ, ਰਿਕਾਰਡ ਵਗੈਰਾ ਚੰਗਾ। ਸੋ ਮੱਝ ਕ੍ਰਾਸ ਕਰਾਉਣੀ ਹੋਵੇ ਤਾਂ 1500 ਫੀਸ ਆ, ਤੇ ਕਿਸੇ ਵੀਰ ਨੇ ਬੈੜ ਖਰੀਦਣੀ ਤਾਂ ਵੀ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।
ਇੱਕ ਆਪਾਂ ਉਹ ਵੀ ਬਣਾਉਣੀ
ਸੋ ਵੀਰੇ, ਇੱਕ ਹੈਗੀ ਆ ਮੋਟਰਸਾਈਕਲ ਵਾਲੀ ਜਗਾੜੂ ਰੇਹੜੀ ਇਹ ਸੇਲ, ਤੇ ਇਹ ਕਿਹੜੇ ਸੰਨ ਦੀ ਬਣੀ ਵਾ, ਕੀ ਗੱਲਬਾਤ ਆ ਵੀਰੇ ਦੀ?
ਵੀਰੇ ਇਹਦਾ ਬਸ ਆਪਾਂ ਨੂੰ ਸੰਨ ਦਾ ਨਹੀਂ ਪਤਾ ਕਿਹੜੀ ਦੀ ਬਣੀ ਆ। ਇੱਕ ਤਾਂ ਆਪਣੇ ਮੋਟਰਸਾਈਕਲ ਦੇ ਪੇਪਰ ਦਵਾਂਗੇ ਆਪਾਂ, ਕਾਪੀ ਦਵਾਂਗੇ, ਕਾਪੀ ਵਾਲਾ ਮੋਟਰਸਾਈਕਲ ਆ, ਕੋਈ ਆਏ ਨਹੀਂ ਬਿਨਾਂ ਕਾਪੀ ਤੋਂ ਆ।
ਠੀਕ ਹੈ, ਠੀਕ ਹੈ।
ਬਾਕੀ ਜਿੰਨਾ ਮਰਜ਼ੀ ਵਜਣ ਵਾਲੇ, ਪੂਰੀ ਹੈਵੀ ਰੇੜੀ ਬਣੀ ਵੀ ਆ।
ਕਿੰਨੇ ਕੁ ਸਾਲਾਂ ਤੋਂ ਆਪਣੇ ਕੋਲੇ?
ਆਪਣੇ ਕੋਲੇ 3 ਕੁ ਸਾਲ ਹੋ ਗਏ ਹੁਣ ਵੀਰੇ। ਆਪਾਂ ਛੋਟਾ ਟਰੈਕਟਰ ਲਿਆਂਦਾ, ਉੱਧਰ ਖੜਾ ਹੋ, ਤੁਸੀਂ ਦਿਖਾ ਵੀ ਦਿਓ ਫੋਰਡ।
ਠੀਕ ਹੈ,
ਤਾਂ ਕਰਕੇ ਆਪਾਂ ਹੁਣ ਇਹ ਤੋਂ ਕੰਮ ਕਰ ਨਹੀਂ ਲੈਂਦੇ ਜ਼ਿਆਦਾ, ਊਂ ਚੱਲਦੀ ਆ, ਚਾਲੂ ਹਾਲਤ ਚ, ਐ ਨਹੀਂ ਚਲਾ।
ਸਟਾਰਟ ਕਰਕੇ ਦੇਵਾਂਗੇ ਮੋਟਰਸਾਈਕਲ।
ਹਾਂ, ਸਟਾਰਟ ਕਰਕੇ ਚਲਾ ਕੇ ਚਾਹੇ ਵਜਨ ਪਾ ਕੇ ਚੈੱਕ ਕਰ ਲੈ ਬੰਦਾ, ਕੋਈ ਚੱਕਰ ਨਹੀਂ।
ਠੀਕ ਹੈ, ਨੰਬਰ 50 ਆ ਮੋਟਰਸਾਈਕਲ ਦਾ।
ਹਾਂ, ਪੰਜਾਬ ਨੰਬਰ ਆ ਜੀ।
ਠੀਕ ਹੈ, ਦੂਜਾ ਸਮਾਨ ਤਾਂ ਨਹੀਂ ਹੈਗਾ ਨਾਲ ਇਹਦਾ ਮੋਟਰਸਾਈਕਲ ਚਲਾਉਣ ਵਾਲਾ, ਕਾਹੀ ਸਿਸਟਮ ਅਗਰ?
ਨਾ, ਆਹੀ ਸਿਸਟਮ ਆ ਵੀਰੇ, ਬਸ ਇੱਕ ਇੱਧਰ ਦਿਖਾ ਦਈਏ, ਆਹ ਟਾਇਰ ਤੇ ਟੂਬ ਪੈਂਦੀ ਆ ਇੱਕ।
ਠੀਕ ਹੈ, ਹਵਾ ਘੱਟ ਹੈ ਇਹਦਾ ਹਨਾ।
ਹਾਂ, ਨਾ ਨਾ, ਟੂਬ ਪੈਂਦੀ ਆ ਵੀਰੇ, ਟੂਬ ਨਹੀਂ ਹੈਗੀ ਇਹ 'ਚ।
ਠੀਕ ਹੈ, ਇਹਦਾ ਕੀ ਭਾਅ ਹੋਊਗਾ?
ਇਹਦਾ ਵੀਰੇ ਆਪਾਂ ਲੈਣ ਦੇਣ ਜਾਈ ਬਸ 25,000 ਦੀ ਦੇ ਦਾਂਗੇ।
ਮਾਨਤਨ ਕਰ ਦਾਂਗੇ ਤੇ ਸਟਾਰਟ ਕਰਕੇ ਚਲਾ ਕੇ ਦਿਖਾਵਾਂਗੇ ਜਮਾ।
ਹਾਂ ਹਾਂ, ਬੁਲਟ ਵਾਲਾ ਇਹਦੇ ਚੈਨ ਸੈੱਟ ਪਿਆ ਹੋਇਆ, ਪੂਰਾ ਹੈਵੀ, ਪੂਰਾ ਹੈਵੀ ਧੁਰਾ ਹੈਗਾ।
ਠੀਕ ਹੈ,
ਆਪਾਂ ਤਾਂ ਹੁਣ ਜਾਣੀ ਟਰੈਕਟਰ ਦਾ ਕਰਕੇ ਇਹਦੀ ਲੋੜ ਨਹੀਂ ਪੈਂਦੀ, ਤਾਂ ਕਰਕੇ ਆਪਾਂ ਨੂੰ ਐ ਸੇਲ ਕਰ ਦਿੰਦੇ ਹਾਂ।
ਠੀਕ ਹੈ।
ਹਾਂਜੀ।
ਸੋ ਕਿਸੇ ਵੀਰ ਦੇ ਕੋਈ ਵੀ ਚੀਜ਼ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨੂੰ।